ਵੀਡੀਓ ਜਿਹੜੀ ਮੈਂ ਬਣਾ ਰਿਹਾ ਹਾਂ ਉਹ ਹੈਗੀ ਆ, ਵਾਲ ਟੁੱਟ ਜਾਂਦੇ ਆ, ਵਾਲ ਲੰਬੇ ਨਹੀਂ ਹੁੰਦੇ, ਵਾਲ ਸੰਘਣੇ ਨਹੀਂ ਹੁੰਦੇ, ਵਾਲ ਦੋ ਮੂੰਹੇ ਆ ਜਾਂ ਤੁਹਾਡੇ ਸਿਰ 'ਚ ਗੰਜ ਪੈ ਗਿਆ। ਮੈਂ ਉਸ ਦਾ ਅੱਜ ਤੇਲ ਬਣਾ ਰਿਹਾ ਹਾਂ। ਜਿਹੜਾ ਤੇਲ ਬਣਾ ਰਿਹਾ ਹਾਂ ਉਹ ਚਿੱਟੇ ਪਿਆਜ਼ ਨਾਲ ਬਣਾ ਰਿਹਾ ਹਾਂ। ਆਹ ਚਿੱਟਾ ਪਿਆਜ਼ ਹੈ ਤੇ ਅਸੀਂ ਇਹਨੂੰ ਕੱਦੂਕਸ਼ ਕੀਤਾ ਹੈ। ਕੱਦੂਕਸ਼ ਕਰਨ ਤੋਂ ਬਾਅਦ ਇਸ ਦੇ ਜਿਹੜੇ ਛਿਲਕੇ ਆ ਉਹ ਵੀ ਉਤਾਰੇ ਹੋਏ ਆ। ਉਸ ਤੋਂ ਬਾਅਦ ਇਹਦਾ ਅਸੀਂ ਇਹ ਰਸ ਕੱਢਿਆ ਹੋਇਆ ਹੈ। ਅਸੀਂ ਕੀ ਕਰਨਾ ਹੈ, ਅਸੀਂ ਇਹ ਜਿਹੜੇ ਪਿਆਜ਼ ਹੈ, ਛਿਲਕੇ ਆ ਇਹਦੇ, ਇਸ ਨੂੰ ਅਸੀਂ ਸਾੜ ਕੇ ਸਵਾਹ ਕਰਕੇ ਕਾਲੇ ਰੰਗ ਦੇ ਕਰਕੇ ਤੇ ਉਸ ਨੂੰ ਤੇਲ ਦੇ ਵਿੱਚ ਪਾਉਣਾ ਹੈ। ਜਿਹੜਾ ਤੇਲ ਮੈਂ ਬਣਾਇਆ ਹੈ, ਜਿਹੜਾ ਤੇਲ ਬਣਾਇਆ ਹੈ ਉਹਦੇ ਵਿੱਚ ਅਸੀਂ ਨਾਰੀਅਲ ਦਾ ਇੱਕ ਲੀਟਰ ਤੇਲ ਲਿਆ ਹੈ ਵਰਜਨ ਕੰਪਨੀ ਦਾ। ਫਿਰ ਇਹਦੇ ਵਿੱਚ ਪਾਇਆ ਹੈ ਬਦਾਮਾਂ ਦਾ ਤੇਲ, ਫਿਰ ਪਾਇਆ ਹੈ ਅਸੀਂ ਇਸ ਵਿੱਚ ਆਮਲਾ ਪਾਊਡਰ ਤੇ ਉਸ ਦੇ ਵਿੱਚ ਪਾਇਆ ਹੈ ਕੜੀ ਪੱਤਾ, ਕਲੌਂਜੀ ਤੇ ਅਰੰਡੀ ਦਾ ਤੇਲ ਤੇ ਇਸ ਤੋਂ ਬਾਅਦ ਰਤਨਜੋਤ ਤੇ ਪਿਆਜ਼ ਦੇ ਛਿਲਕੇ ਸਾੜ ਕੇ ਉਹ ਪਾਏ ਨੇ ਤੇ ਇਸ ਤੋਂ ਬਾਅਦ ਬਰਿੰਗਰਾਜ ਤੇ ਜੈਤੂਨ ਦਾ ਤੇਲ ਤੇ ਥੋੜ੍ਹੀ ਜਿਹੀ ਨਿੰਮ ਦੇ ਪਾਊਡਰ ਪਾਇਆ ਹੈ। ਤੇ ਇਹ ਦੇਖੋ, ਇਹ ਤੇਲ ਜਿਹੜਾ ਹੈ ਇਹ ਬਣ ਗਿਆ ਹੈ, ਤੇਲ ਬਣ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਮੈਂ ਚਿੱਟਾ ਪਿਆਜ਼ ਦਾ ਪਾਣੀ ਜਿਹੜਾ ਉਹ ਆਹ ਦੇਖੋ ਇਹ ਪਾ ਦਿੱਤਾ। ਚਿੱਟੇ ਪਿਆਜ਼ ਦਾ ਪਾਣੀ ਪਾ ਕੇ ਇਹਨੂੰ ਪੰਜ ਮਿੰਟ ਤੋਂ ਜ਼ਿਆਦਾ ਨਹੀਂ ਹਿਲਾਉਣਾ ਤੇ ਇਸ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਫਿਲਟਰ ਕਰਕੇ ਇੱਕ ਸ਼ੀਸ਼ੀ ਜਿਹੜੀ ਹੈ ਕੱਚ ਦੀ ਉਸ ਦੇ ਵਿੱਚ ਪਾਉਣਾ ਹੈ। ਉਸ ਦੇ ਵਿੱਚ ਪਾਉਣ ਤੋਂ ਬਾਅਦ ਅਸੀਂ ਕੀ ਕਰਨਾ ਹੈ, ਇਹ ਜਿੰਨਾ ਚਿਰ ਮਰਜ਼ੀ ਪਿਆ ਰਹੇ ਇਹ ਖਰਾਬ ਨਹੀਂ ਹੋਏਗਾ। ਦੇਖੋ ਤੇਲ ਦਾ ਰੰਗ ਦੇਖੋ, ਤੇ ਇਹ ਤੇਲ ਤੁਹਾਡੇ ਵਾਲ ਵੀ ਬਿਲਕੁਲ ਬਹੁਤ ਵਧੀਆ ਨਰਮ ਮੁਲਾਇਮ ਕਰ ਦੇਗਾ। ਔਰ ਇੰਨਾ ਹੀ ਨਹੀਂ, ਤੁਸੀਂ ਜੇ ਹੋ ਸਕੇ ਤੇ ਸੁਬਾਹ ਦਹੀਂ ਨਾਲ ਜਾਂ ਲੱਸੀ ਖੱਟੀ ਨਾਲ ਨਹਾਓ ਤੇ ਉਸ ਤੋਂ ਬਾਅਦ ਇਹ ਤੇਲ ਹਫ਼ਤੇ 'ਚ ਦੋ ਵਾਰੀ ਲਗਾਓ। ਤੁਸੀਂ ਦੇਖੋਗੇ ਵੀ ਤੁਹਾਡਾ ਜੋ ਮਸਲਾ ਹੈ ਵਾਲਾਂ ਦਾ ਉਹ ਹੱਲ ਹੋ ਗਿਆ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇਗੀ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਤਿ ਸ਼੍ਰੀ ਅਕਾਲ।